Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। 500ਵਾਂ ਅੰਕ ਦੇ ਨਾਲ ਤੁਹਾਡੇ ਅੱਗੇ ਰੂਬਰੂ ਹੋ ਰਹੇ ਹਾਂ। ਪ੍ਰੋਫੈਸਰ ਜੈਪਾਲ ਸਿੰਘ ਹੁਣੀ ਸਾਡੇ ਨਾਲ ਜੁੜੇ ਹੋਏ ਨੇ। ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ। ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall ਦਾ ਅੱਜ 500ਵਾਂ ਜਿਹੜਾ ਅੰਕ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਅੱਜ Sangram TV ਬਾਰੇ ਤੇ ਸੰਗਰਾਮੀ ਲਹਿਰ ਦੇ ਆਨਲਾਈਨ ਪੇਜਾਂ ਬਾਰੇ, ਆਨਲਾਈਨ ਜਿਹੜਾ ਚੱਲਦਾ ਹੈ ਉਹਦੇ ਬਾਰੇ 'ਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਇਸ ਦੋਨੇ ਹੀ ਪਲੇਟਫਾਰਮਾਂ ਨੂੰ ਸਾਥੀ ਸਰਬਜੀਤ ਸਿੰਘ ਜੀ ਗਿੱਲ, ਮੁਠੱਡਾ ਵੀ ਕਹਿੰਦੇ ਹੈ, ਗਿੱਲ ਜ਼ਿਆਦਾ ਕਹਿੰਦੇ ਹੈ, ਤੇ ਉਹ ਇਹਨਾਂ ਦੋਵਾਂ ਨੂੰ ਰਨ ਕਰਦੇ ਹੈ। ਤੇ ਅਸੀਂ ਉਹਨਾਂ ਤੋਂ ਕੁਛ ਗੱਲਾਂ, ਉਹ ਸਾਨੂੰ ਪੁੱਛਣਗੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ। ਇਹ ਕੋਈ ਐਂਕਰ ਤੇ ਉਹਦੇ ਵਾਲਾ ਨਹੀਂ ਹੈਗਾ, ਤੇ ਇਹ ਜਿਹੜਾ ਇੰਟਰੈਕਟਿਵ ਸੈਸ਼ਨ ਹੈਗਾ ਦੋਨਾਂ ਦਾ ਸਾਂਝਾ। ਗਿੱਲ ਸਾਹਿਬ ਦੱਸੋ।
ਮੈਂ ਤਾਂ ਇਸ ਤਰ੍ਹਾਂ ਸੋਚਦਾ ਵਾਂ ਵੀ ਤੁਸੀਂ ਲਗਾਤਾਰ 500ਵੇਂ ਅੰਕ ਤੱਕ, 500ਵਾਂ ਐਪੀਸੋਡ, ਅੰਕ ਤਾਂ ਨਾ ਕਹੀਏ, ਐਪੀਸੋਡ ਤੱਕ ਤੁਸੀਂ ਲੈ ਕੇ ਆਏ ਹੋ Ajj Di Gall ਨੂੰ। ਇਹ ਵੀ ਆਪਣੇ ਆਪ ਦੇ ਵਿੱਚ ਹੈ। ਹਾਲਾਂਕਿ 500 ਕੋਈ ਬਹੁਤ ਵੱਡਾ ਅੰਕੜਾ ਨਹੀਂ ਅੰਕੜੇ ਦੇ ਲਿਹਾਜ਼ ਦੇ ਨਾਲ, ਪਰ ਫਿਰ ਵੀ ਲਗਾਤਾਰ ਇੱਕ ਲਗਾਤਾਰਤਾ ਨੂੰ ਕਾਇਮ ਰੱਖਣਾ ਇਹ ਵੀ ਵੱਡੀ ਗੱਲ ਹੈ। ਦੂਜੀ ਗੱਲ ਦਰਸ਼ਕਾਂ ਦੇ ਨਾਲ ਜਿਹੜੀ ਸਾਂਝੀ ਕਰਨ ਵਾਲੀ ਮੇਰੇ ਐਂਗਲ ਤੋਂ ਹੈ, ਤੁਹਾਡੇ ਨਾਲ ਜਿਹੜੀਆਂ ਕੁਝ ਰਾਜਨੀਤਿਕ ਗੱਲਾਂ ਬਾਤਾਂ ਜਿਹੜੀਆਂ ਆ ਉਹਨਾਂ ਬਾਰੇ ਸਵਾਲ ਹੋਣਗੇ, ਉਹਨਾਂ ਦੇ ਤੁਸੀਂ ਜ਼ਰੂਰ ਜਵਾਬ ਦਿਓਗੇ। ਮੈਂ ਤੇ ਸਿਰਫ ਤੇ ਸਿਰਫ ਇੰਨਾ ਹੀ ਦੱਸਣਾ ਚਾਹਾਂਗਾ ਵੀ ਸੰਗਰਾਮੀ ਲਹਿਰ ਜਿਹੜਾ ਆ ਇਹ 2013 ਤੋਂ ਲਗਾਤਾਰ ਜਿਹੜਾ ਆਨਲਾਈਨ ਜਿਹੜਾ ਡਿਜੀਟਲ ਰੂਪ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਆ ਰਹੇ ਹਾਂ। ਆਪਾਂ ਦਿੱਲੀ ਅੰਦੋਲਨ ਵੇਲੇ ਵੀ ਲਗਾਤਾਰ ਕਵਰੇਜ ਜਿਹੜੀ ਆ ਕਰਦੇ ਰਹੇ ਹਾਂ, ਕੁਝ ਇੰਟਰਵਿਊਜ਼ ਉਦੋਂ ਪ੍ਰਸਾਰਿਤ ਕੀਤੀਆਂ ਸੀਗੀਆਂ ਲਗਾਤਾਰ, ਫੇਰ ਵਿੱਚੋਂ ਕੁਝ ਜਿਹੜੇ ਭਾਵੇਂ ਗੈਪ ਪਏ ਰਹੇ ਆ, ਤੇ ਹੁਣ Ajj Di Gall programme ਦੇ ਨਾਲ ਤੇ ਲਗਾਤਾਰ ਖਾਸ ਕਰਕੇ ਉਹ 'ਚ ਤੁਹਾਡਾ ਤੇ ਹੋਰਨਾਂ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਆਪਾਂ ਲਗਾਤਾਰ ਦੇਖਦੇ ਆ ਰਹੇ ਹਾਂ। Sangram TV, ਗੱਲ ਕਰੀਏ ਸੰਗਰਾਮਾਂ ਦੀ, ਇਸ ਅਨੁਮਾਨ ਦੇ ਨਾਲ Sangram TV ਜਿਹੜਾ ਆ ਲਗਾਤਾਰ ਕੰਮ ਤੇ ਕਰਦਾ ਰਿਹਾ ਆ। ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਵੀ ਤੁਸੀਂ 500ਵਾਂ ਅੰਕ ਜਿਹੜਾ ਆ ਅੱਜ ਪੇਸ਼ ਕਰ ਰਹੇ ਹੋ?
ਗਿੱਲ ਸਾਹਿਬ, ਮੈਨੂੰ ਐਂ ਲੱਗਦਾ ਵੀ ਇੱਕ ਤਾਂ ਤੁਹਾਡੀ ਗੱਲ ਠੀਕ ਹੈ ਕਿ ਅਜਿਹੇ ਕੰਮਾਂ ਦੇ ਵਿੱਚ ਚਾਹੇ ਸਾਡੀ ਕੋਈ ਬਹੁਤ ਵੱਡੀ ਜ਼ਿਆਦਾ ਪਹੁੰਚ ਨਹੀਂ, ਕੋਈ ਅਸੀਂ ਬਹੁਤ ਜ਼ਿਆਦਾ ਸਾਧਨ ਨਹੀਂ ਇਹਦੇ ਤੇ ਲਾ ਰਹੇ, ਆਪਣੀਆਂ ਕੁਛ ਸਾਥੀਆਂ ਦੀਆਂ ਰਲਵੀਆਂ ਮਿਲਵੀਆਂ ਐਫਰਟਸ ਹੀ ਹੈ ਜਿਹਦੇ ਕਰਕੇ ਇਹ ਚੱਲ ਰਿਹਾ ਹੈ। ਪਰ ਇਹ ਇੱਕ ਕਾਫੀ ਵੱਡੀ ਗੱਲ ਹੈ ਸਾਡੇ ਵਰਗੀ ਇੱਕ ਛੋਟੀ ਜਿਹੀ ਧਿਰ ਵਾਸਤੇ ਕਿ ਲਗਾਤਾਰ 500 ਦਿਨਾਂ ਤੋਂ ਲਗਾਤਾਰ ਇਹ ਪ੍ਰੋਗਰਾਮ ਹਰ ਰੋਜ਼ ਆਉਂਦਾ ਹੈ। ਤੇ Ajj Di Gall ਦੇ ਵਿੱਚ ਅਸੀਂ ਜਿਹੜੇ ਮੁੱਦੇ ਹੈ, ਵਿਚਾਰਧਾਰਕ ਮੁੱਦੇ ਵੀ ਉਹਦੇ 'ਚ ਹੁੰਦੇ ਆ ਗੱਲਾਂ, ਉਹਦੇ 'ਚ ਰਾਜਨੀਤਿਕ ਗੱਲਾਂ ਵੀ ਹੁੰਦੀਆਂ ਨੇ, ਉਹਦੇ ਵਿੱਚ ਲੋਕਾਂ ਦੇ ਘੋਲਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਉਹਦੇ 'ਚ ਜਿਹੜੀਆਂ ਅੰਤਰਰਾਸ਼ਟਰੀ ਘਟਨਾਵਾਂ ਸਾਡੇ ਰੋਜ਼ ਦੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਨੇ ਉਹ ਵੀ ਹੁੰਦੀਆਂ ਨੇ। ਸੋ ਅਸੀਂ ਦਰਸ਼ਕਾਂ ਤੋਂ ਵੀ ਕਿਸੇ ਨਾ ਕਿਸੇ ਰੂਪ 'ਚ ਚਾਹਾਂਗੇ ਕਿ ਉਹ ਫੀਡਬੈਕ ਸਾਨੂੰ ਦੇਣ, ਪਰ ਸਾਨੂੰ ਲੱਗਦਾ ਵੀ ਇਹ ਇੱਕ ਬਹੁਤ ਵੱਡੀ ਗੱਲ। ਦੂਜਾ ਇਹ ਵੀ ਮੈਂ ਹੁਣ ਦੇਖ ਰਿਹਾ ਸੀ ਅੱਜ ਵੀ ਸੰਗਰਾਮੀ ਲਹਿਰ ਜਿਹੜਾ Sangram TV ਹੈ, ਉਹਦੀ ਵਿੱਚ ਹੁਣ ਤੱਕ 858 ਵੀਡੀਓਜ਼ ਪਈਆਂ ਹੋਈਆਂ।
ਜੀ।
ਇਹ 500 ਤਾਂ ਇਹੀ ਹੋ ਜਾਣਗੀਆਂ ਤੇ 858 ਹੋਣਾ ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈਗੀ ਕਿ Sangram TV ਦੇ ਪਲੇਟਫਾਰਮ ਦੇ ਉੱਤੇ ਕਿਸਾਨ ਘੋਲ ਦੀਆਂ ਵੀ ਗੱਲਾਂ ਪਈਆਂ ਹੋਣ ਯਾਦਦਾਸ਼ਤਾਂ ਤੇ ਹੋਰ ਲੋਕਾਂ ਦੀਆਂ ਜਿਹੜੇ ਘੋਲ ਨੇ ਉਹ ਵੀ ਇਹਦੇ 'ਚ ਪਏ ਹੋਣ। ਇਹ ਆਪਣੇ ਆਪ 'ਚ ਇੱਕ ਡਾਕੂਮੈਂਟੇਸ਼ਨ ਦਾ ਜਿਹੜਾ ਵੀਡੀਓ ਦਾ ਇੱਕ ਪ੍ਰੋਗਰਾਮ ਹੈ, ਇਹ ਮੈਂ ਮਹਿਸੂਸ ਕਰਦਾ ਵੀ ਇੱਕ ਪੰਜਾਬ ਦੀ ਇਸ ਇਤਿਹਾਸ ਦੇ ਵਿੱਚ ਉਹਦੀ ਜਿਹੜੀ ਡਾਕੂਮੈਂਟੇਸ਼ਨ ਹੈ ਉਹਦੇ ਵਿੱਚ ਇਹਦਾ ਇੱਕ ਵੱਡਾ ਯੋਗਦਾਨ ਗਿਣਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਕਿਉਂਕਿ ਇਹਨੇ ਲਗਾਤਾਰ ਚੱਲਣਾ, ਇਹਦੇ 'ਚ ਬਹੁਤ ਸਾਰੇ ਹੋਰ ਵੀ ਅੱਜ ਦੀ ਗੱਲ ਤੋਂ ਬਿਨਾਂ ਵੀ ਕਈ ਸਾਰੇ ਪ੍ਰੋਗਰਾਮ ਅਸੀਂ ਪਾਉਂਦੇ ਹਾਂ, ਲੋਕਾਂ ਦੇ ਅੱਡ ਅੱਡ ਥਾਵਾਂ ਤੇ ਧਰਨੇ ਮੁਜ਼ਾਹਰੇ ਘੋਲ ਕਰਦੇ ਲੋਕ, ਉਹਨਾਂ ਦੀਆਂ ਗੱਲਾਂ ਵੀ ਵਿੱਚ ਪਾਉਂਦੇ ਹਾਂ। ਸੋ ਇਹ ਇਕੱਲਾ ਅੱਜ ਦੀ ਗੱਲ ਨਹੀਂ, ਬਾਕੀ ਵੀ ਹੈ, ਕਿਉਂਕਿ ਇਹ ਬਰੋਡਰ ਪਲੇਟਫਾਰਮ ਹੈ ਤੇ ਅਸੀਂ ਸਮਝਦੇ ਹਾਂ ਕਿ ਲੋਕਾਂ ਦੀ ਗੱਲ ਜਦੋਂ ਅੱਜ ਚਾਹੇ ਅਸੀਂ ਕੋਈ ਬਹੁਤ ਵੱਡਾ ਮੀਡੀਆ ਤਾਂ ਨਹੀਂ, ਪਰ ਗੋਦੀ ਮੀਡੀਆ ਦੇ ਮੁਕਾਬਲੇ ਤੇ ਲੋਕਾਂ ਦੀ ਗੱਲ ਲੋਕਾਂ 'ਚ ਜਾਵੇ, ਇਹ ਉਹਦਾ ਇੱਕ ਉਪਰਾਲਾ ਹੈਗਾ ਆਪਣਾ ਇਹ ਸਾਰਾ। ਤੇ ਬਹੁਤ ਅੱਛਾ ਲੱਗਦਾ ਕਿ ਅਸੀਂ 500 ਦਿਨ ਇੱਕ ਲਗਾਤਾਰ ਪ੍ਰੋਗਰਾਮ ਦੇ ਉੱਤੇ ਕੰਪਲੀਟ ਕਰ
ਦੂਜਾ ਜਿਹੜਾ ਵਿਸ਼ਾ ਜਿਹੜਾ ਮੈਂ ਛੂਹਣ ਲਈ ਤੁਹਾਨੂੰ ਬੇਨਤੀ ਕਰਾਂਗਾ ਵੀ ਆਪਣਾ ਜਿਹੜਾ ਸੰਗਰਾਮੀ ਲਹਿਰ ਪਰਚਾ ਜਿਹੜਾ ਨਿਕਲਦਾ, ਮੰਥਲੀ ਨਿਕਲਦਾ ਹਰ ਮਹੀਨੇ, ਤੇ ਉਹਦੇ ਵਿੱਚ ਇਹ 16ਵਾਂ ਸਾਲ ਜਿਹੜਾ ਚੱਲ ਰਿਹਾ।
ਜੀ।
ਇਹ ਤੋਂ ਪਹਿਲਾਂ ਕਿਰਤੀ ਲਹਿਰ ਦੇ ਨਾਮ ਦੇ ਉੱਤੇ ਵੀ ਕੁਝ ਅਰਸਾ ਜਿਹੜਾ ਆ ਆਪਾਂ ਇਹ ਪੇਪਰ ਕੱਢਿਆ ਸੀਗਾ।
ਜੀ।
ਇਹਦੇ ਵਿੱਚ ਦਰਸ਼ਕਾਂ ਦੇ ਨਾਲ ਥੋੜ੍ਹੀ ਜਿਹੀ ਸਾਂਝ ਪਵਾਓ ਵੀ ਇਹਦੇ ਵਿੱਚ ਜਿਵੇਂ ਆਪਾਂ ਕੁਝ ਅੰਤਰਰਾਸ਼ਟਰੀ ਮੁੱਦੇ, ਕੁਝ ਸਰਗਰਮੀਆਂ, ਕੁਝ ਮਤਲਬ ਹੋਰ ਕਿਹੜੀਆਂ-ਕਿਹੜੀਆਂ ਆਪਾਂ ਗੱਲਾਂ ਜਿਹੜੀਆਂ ਇਹਦੇ ਵਿੱਚ ਆਪਾਂ ਜਿਹੜੀਆਂ ਮੁੱਖ ਰੂਪ ਦੇ ਵਿੱਚ ਜਿਹੜੀਆਂ ਧਿਆਨ ਰੱਖਦੇ ਹਾਂ, ਦਰਸ਼ਕਾਂ ਦੇ ਨਾਲ ਆਪਾਂ ਗਾਹੇ ਬਗਾਹੇ ਸਾਂਝ ਪਾਉਂਦੇ ਰਹਿੰਦੇ ਹਾਂ।
ਹਾਂ ਗਿੱਲ ਸਾਹਿਬ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਸੰਗਰਾਮੀ ਲਹਿਰ ਦਾ ਇੱਕ ਪੇਪਰ ਦਾ ਲਗਾਤਾਰ ਨਿਕਲਣਾ ਬਿਨਾਂ ਨਾਗਾ ਤੋਂ, ਇੰਨੇ ਸਾਲ, ਪਹਿਲੀ ਗੱਲ ਤਾਂ ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਮੈਨੂੰ ਯਾਦ ਹੈ ਇਹ ਸਿਰਫ ਜਦੋਂ ਕਰੋਨਾ ਹੋਇਆ ਸੀ, ਜਦੋਂ ਪ੍ਰੈਸਾਂ ਬੰਦ ਹੋ ਗਈਆਂ ਸੀ, ਉਦੋਂ ਇੱਕ ਮਹੀਨਾ ਨਹੀਂ ਨਿਕਲਿਆ ਜਾਂ 2 ਮਹੀਨੇ ਨਹੀਂ, ਕੋਈ ਨਾਗਾ ਨਹੀਂ ਪਿਆ ਇਹਦੇ 'ਚ, ਹਰ ਮਹੀਨੇ ਆਉਂਦਾ ਇਹ।
ਜੀ
ਇੱਕ ਤਾਂ ਇਹ ਗੱਲ, ਦੂਜਾ ਇਹਦੇ ਕੰਟੈਂਟ ਦੀ ਗੱਲ ਵੀ ਇਹਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ ਹੈ, ਲੋਕ ਜਿਹੜੇ ਘੋਲ ਕਰਦੇ ਆ ਉਹਨਾਂ ਦੀਆਂ ਸਰਗਰਮੀਆਂ, ਅੰਤਰਰਾਸ਼ਟਰੀ ਮੁੱਦਿਆਂ ਦੇ ਉੱਤੇ ਕੀ ਕੀ ਗੱਲਾਂ ਹੁੰਦੀਆਂ ਨੇ, ਜਿੱਥੇ ਕਿਤੇ ਲੋਕ ਲੜਦੇ ਹੈ ਉੱਥੋਂ ਦੇ ਪੂੰਜੀਵਾਦੀਆਂ ਨੂੰ, ਸਾਮਰਾਜੀਆਂ ਨੂੰ ਕਿਤੇ ਉਹਨਾਂ ਨੂੰ ਪਛਾਣਾ ਦਵਾਉਂਦੇ ਹੈ, ਉਹਨਾਂ ਦੀਆਂ ਘਟਨਾਵਾਂ ਇਹਦੇ 'ਚ ਆਉਂਦੀਆਂ ਨੇ।
ਜੀ ਜੀ।
ਪਲੱਸ ਦੇਸ਼ ਦੇ ਵਿੱਚ ਜਿਹੜੇ ਵੱਡੇ ਵੱਡੇ ਅਰਥ ਸ਼ਾਸਤਰੀ ਹੈ, ਪ੍ਰੋਫੈਸਰ ਪ੍ਰਭਾਤ ਪਟਨਾਇਕ ਵਰਗੇ, ਉਹਨਾਂ ਦੇ ਲੇਖ ਜਿਹੜੇ ਹੈ ਉਹ ਅਸੀਂ ਇਸ ਦੇ ਵਿੱਚ ਲਾਉਂਦੇ ਹਾਂ। ਬਹੁਤ ਸਾਰੇ ਹਿਸਟੋਰੀਅਨਸ ਦੇ ਲੇਖ ਲਾਉਂਦੇ ਹਾਂ। ਆਹ ਜਿਹੜਾ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਜਿਹੜਾ ਹਿੰਦੂਕਰਨ ਕਰਨ ਤੇ ਲੱਗੀ ਹੋਈ ਹੈ, ਹਿੰਦੂਤਵੀ ਜਿਹੜੀ ਵਿਚਾਰਧਾਰਾ ਹੈ ਉਸ ਦੀ ਲੋਕਾਂ ਨੂੰ ਵੰਡਣ ਵਾਲੀ, ਉਹਦੇ ਬਾਰੇ 'ਚ ਬੜੇ ਉੱਘੇ ਲੋਕਾਂ ਦੇ ਲੇਖ ਨੇ, ਉਹ ਜਾਂ ਤਾਂ ਟਰਾਂਸਲੇਟ ਕਰਕੇ ਲਾਉਂਦੇ ਹਾਂ ਜਾਂ ਉਹਨਾਂ ਦੀ ਅਸੀਂ ਜਿਹੜਾ ਸਾਰ ਤੱਤ ਹੈ ਉਸ ਨੂੰ ਲਾਉਂਦੇ ਹਾਂ। ਇਸ ਤਰ੍ਹਾਂ ਨਾਲ ਵੀ ਇਹ ਇੱਕ ਕਿਸਮ ਦਾ ਇੱਕ ਵਿਚਾਰਧਾਰਕ ਪੇਪਰ ਵੀ ਹੈ, ਇੱਕ ਰਾਜਨੀਤਿਕ ਪੇਪਰ ਵੀ ਹੈ ਤੇ ਅਗਾਂਹ ਵਧੂ ਲੋਕਾਂ ਦਾ ਇੱਕ ਬੁਲਾਰਾ ਵੀ ਹੈ। ਅਸੀਂ ਸਮਝਦੇ ਹਾਂ ਵੀ ਹੋਰ ਜਿਹੜੇ ਮੁੱਦੇ ਲੋਕਾਂ ਦੇ ਹੁੰਦੇ ਆ, ਨੌਜਵਾਨਾਂ ਦੇ ਮੁੱਦੇ ਹੈ, ਬੇਰੁਜ਼ਗਾਰੀ ਦੇ ਮੁੱਦੇ ਹੈ, ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਹੜੇ ਸਦੀਆਂ ਤੋਂ ਜਾਤ ਦੇ ਨਾਂ ਤੇ ਕੁਚਲੇ ਰਹੇ ਹੈ, ਉਹਨਾਂ ਦੇ ਮੁੱਦੇ ਹੈ, ਉਹਨਾਂ ਦੇ ਦਾ ਉਭਾਰ ਕਿਵੇਂ ਹੋ ਸਕਦਾ ਹੈ, ਕਾਫੀ ਕੁਝ ਹੁੰਦਾ ਹੈਗਾ ਇਹਦੇ ਵਿੱਚ। ਤੇ ਅਸੀਂ ਸਮਝਦੇ ਹਾਂ ਕਿ ਵੀ ਇਹ ਜਿਹੜਾ ਹੈ ਇਸ ਪਰਚੇ ਦਾ ਰਹਿਣਾ ਤੇ ਗਾਹਾਂ ਤੁਰਨਾ ਇੱਕ ਆਮ ਲੋਕਾਂ ਦੀ ਸੇਵਾ ਲਈ ਬਹੁਤ ਜ਼ਰੂਰੀ ਹੈ।
ਇੱਕ ਆਪਾਂ ਇਹਦੇ ਚ ਜਿਹੜੀ ਸਾਹਿਤ ਬਾਰੇ ਵੀ ਥੋੜਾ ਜਿਹਾ ਦੱਸ ਦਿਓ ਵੀ ਉਹਦਾ ਵੀ ਆਪਾਂ ਉਹਦੇ ਲਈ ਵੀ ਸਪੇਸ ਦਿੰਦੇ ਆ ਜੀ।
ਸਾਹਿਤ, ਅਸੀਂ ਇਸ ਦੇ ਵਿੱਚ ਸਾਹਿਤ ਦੀਆਂ ਆਮ ਤੌਰ ਤੇ ਦੋ ਵੰਨਗੀਆਂ, ਇੱਕ ਕਹਾਣੀ ਲਗਾਤਾਰ ਲਾਉਂਦੇ ਹਾਂ, ਬੜੀਆਂ ਉੱਚ ਕੋਟੀ ਦੀਆਂ ਕਹਾਣੀਆਂ ਛਾਂਟ ਕੇ ਇਹਦੇ ਵਿੱਚ ਲਾਈਆਂ ਜਾਂਦੀਆਂ ਨੇ, ਤੇ ਦੂਜਾ ਕੁਛ ਕਵਿਤਾਵਾਂ ਵੀ ਇਹਦੇ 'ਚ ਲਾਈਆਂ ਜਾਂਦੀਆਂ ਨੇ। ਕਦੇ ਕਦੇ ਬੜੇ ਜਿਹੜੇ ਪੰਜਾਬੀ ਦੇ ਬਹੁਤ ਨਾਮੀ ਗ੍ਰਾਮੀ ਕਵੀ ਨੇ, ਚਾਹੇ ਉਹ ਸਾਡੇ ਪੰਜਾਬ ਦੇ ਇੱਧਰਲੇ ਦੇ ਆ, ਚਾਹੇ ਦੂਜੇ ਪਾਕਿਸਤਾਨ ਵਾਲੇ ਪੰਜਾਬ ਦੇ ਆ, ਕਦੇ ਕਦੇ ਉਹਨਾਂ ਦੀਆਂ ਕਵਿਤਾਵਾਂ ਵੀ ਅਸੀਂ ਲਾਉਂਦੇ ਹਾਂ। ਕੁਛ ਵਿਅੰਗਾਤਮਕ ਗੱਲ ਵੀ ਕਦੇ ਕਦੇ ਉਹਦੇ 'ਚ ਅਸੀਂ ਲਾ ਦਿੰਦੇ ਹਾਂ, ਜਿਵੇਂ ਰਾਹਗੀਰ ਲਾ ਤਾ, ਕੋਈ ਹੋਰ ਕਰ ਲਿਆ। ਸੋ ਇਸ ਤਰ੍ਹਾਂ ਨਾਲ ਕਾਫੀ ਇਹਦੇ 'ਚ ਵੰਨਗੀ ਰਹਿੰਦੀ ਹੈ।
ਜਿਹੜੇ ਪਾਠਕ ਨੇ ਉਹ ਪਾਠਕਾਂ ਦੇ ਆਪਣੇ ਦਿਲਚਸਪੀ ਦੇ ਹਿਸਾਬ ਨਾਲ ਵੀ ਉਹਨਾਂ ਨੂੰ ਕਿਹੜੀਆਂ ਗੱਲਾਂ 'ਚ ਦਿਲਚਸਪੀ ਹੈ, ਉਹ ਹਰ ਇੱਕ ਪਾਠਕ ਨੂੰ ਉਹਦੇ ਮਤਲਬ ਦੀ ਕੋਈ ਨਾ ਕੋਈ ਚੀਜ਼ ਉਹਦੇ ਵਿੱਚੋਂ ਲੱਭਦੀ ਹੈ। ਵੈਸੇ ਸਾਡੀ ਤਾਂ ਇੱਛਾ ਇਹੀ ਹੁੰਦੀ ਹੈ ਕਿ ਉਹ ਸਾਰਾ ਪਰਚਾ ਹੀ ਲੋਕ ਪੜ੍ਹਨ। ਤੁਸੀਂ ਇੱਕ ਤੁਹਾਡੇ ਲਈ ਵਧੀਆ ਗੱਲ ਇਹ ਹੈ ਕਿ ਅਸੀਂ ਇਹਦੀ ਹਾਰਡ ਕਾਪੀ ਤਾਂ ਜਿੱਥੇ ਜਿਹੜੇ ਬੰਦੇ ਬਣੇ ਹੋਏ ਆ ਮੈਂਬਰ ਉਹ ਤਾਂ ਖਰੀਦਦੇ ਹੀ ਹੈ, ਤੁਸੀਂ ਉਹਨਾਂ ਦੇ ਜਿਹੜੇ ਇਕੱਲੇ ਇਕੱਲੇ ਲੇਖ ਦੇ ਕੁਛ ਲੇਖ ਜਿਹੜੇ 6-7 ਹੁੰਦੇ ਆ ਮੇਨ, ਉਹਨਾਂ ਦੀਆਂ ਜਿਹੜੀਆਂ ਲਿੰਕ ਬਣਾ ਕੇ ਭੇਜਦੇ ਹੋ, ਉਹ ਅਸੀਂ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰਦੇ ਹਾਂ ਤਾਂ ਕਿ ਜਿਨ੍ਹਾਂ ਕੋਲ ਇਹ ਪਰਚਾ ਨਹੀਂ ਪਹੁੰਚਦਾ ਉਹ ਉਸ ਦੇ ਲਿੰਕ ਰਾਹੀਂ ਉਹਨਾਂ ਲੇਖਾਂ ਨੂੰ ਵੀ ਪੜ੍ਹ ਸਕਣ, ਉਹਨਾਂ ਗੱਲਾਂ ਨੂੰ ਪੜ੍ਹ ਸਕਣ। ਤੇ ਕੁਝ ਲੋਕਾਂ ਦੇ ਚੰਗੇ ਸੁਝਾਅ ਵੀ ਆਉਂਦੇ ਆ। ਅਸੀਂ ਸਮਝਦੇ ਹਾਂ ਵੀ ਹੋਰ ਵੱਡੀ ਗਿਣਤੀ 'ਚ ਆਉਣੇ ਚਾਹੀਦੇ ਆ ਸੁਝਾਅ, ਇਹਦੀ ਇੰਪਰੂਵਮੈਂਟ।
ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਸੰਗਰਾਮੀ ਲਹਿਰ ਦਾ ਜਿਹੜਾ ਪਰਚਾ ਵਾ, ਇਹ ਵੈਬਸਾਈਟ ਤੇ ਉਪਲਬਧ ਹੈ, ਮਤਲਬ ਤੁਸੀਂ ਇਹਨੂੰ ਆਨਲਾਈਨ ਵੀ ਦੇਖ ਸਕਦੇ ਹੋ। ਦੂਜਾ ਇਹ ਕਿ ਸੰਗਰਾਮੀ ਲਹਿਰ ਫੇਸਬੁੱਕ ਦੇ ਉੱਤੇ ਉਪਲਬਧ ਹੈ। ਤੀਜਾ ਇੰਸਟਾਗ੍ਰਾਮ ਤੇ ਵੀ ਉਪਲਬਧ ਹੈ। ਇਸ ਤਰ੍ਹਾਂ ਜਿਹੜੇ ਸੋਸ਼ਲ ਮੀਡੀਆ ਦੇ ਵੱਖ-ਵੱਖ ਜਿਹੜੇ ਪਲੇਟਫਾਰਮ ਹੈ, ਉਹਨਾਂ ਦੇ ਉੱਤੇ ਤੁਸੀਂ ਸੰਗਰਾਮੀ ਲਹਿਰ ਨੂੰ ਦੇਖ ਪੜ੍ਹ ਸਕਦੇ ਹੋ। ਤੇ ਇਹਦਾ ਹੀ ਜਿਹੜਾ ਸਾਡਾ Sangram TV ਜਿਹੜਾ ਹੈ, ਇਹ ਵੀ YouTube ਦੇ ਉੱਤੇ ਵੀ ਉਪਲਬਧ ਹੈ ਤੇ ਨਾਲ Facebook ਦੇ ਉੱਤੇ ਵੀ ਤੁਸੀਂ ਵੀਡੀਓ ਦੇ ਦੇਖ ਸਕਦੇ ਹੋ। ਇਹ ਦੋਨੋਂ ਪਲੇਟਫਾਰਮਾਂ ਦੇ ਉੱਤੇ ਉਪਲਬਧ ਹੈ। ਇਹਦੇ ਤੇ ਕੋਈ ਤੁਸੀਂ ਆਖਰ ਦੇ ਵਿੱਚ ਕੋਈ ਸੁਨੇਹਾ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਦੇਣਾ ਚਾਹੋ, ਪਰਚੇ ਦੇ ਨਜ਼ਰੀਏ ਤੋਂ ਤੇ Sangram TV ਦੇ ਨਜ਼ਰੀਏ ਤੋਂ, ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਹਾਂ ਗਿੱਲ ਸਾਹਿਬ, ਅਸੀਂ ਸਮਝਦੇ ਹਾਂ ਕਿ ਇਹ ਦੋਨੇ ਹੀ ਪਲੇਟਫਾਰਮ, ਜਿਹੜਾ ਸੰਗਰਾਮੀ ਲਹਿਰ ਹੈ ਇੱਕ ਪਰਚੇ ਦੇ ਰੂਪ 'ਚ ਤੇ ਸੰਗਰਾਮੀ ਲਹਿਰ ਦਾ ਜਿਹੜਾ ਆਨਲਾਈਨ ਅਸੀਂ ਹਰ ਰੋਜ਼ ਲੋਕਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਦੇ 'ਚ ਦਿੰਦੇ ਹਾਂ ਇਹ, ਤੇ Sangram TV ਚਾਹੇ ਉਹਦੀ ਅੱਜ ਦੀ ਗੱਲ ਹੈ ਤੇ ਚਾਹੇ ਦੂਜੇ ਪ੍ਰੋਗਰਾਮ ਨੇ ਜਿਹੜੇ ਅਸੀਂ ਦੂਸਰੇ ਵੀ ਦਿੰਦੇ ਹਾਂ, ਲੋਕਾਂ ਦੀਆਂ ਵੀਡੀਓਜ਼ ਪਾਉਂਦੇ ਹਾਂ, ਜਿਹੜੇ ਘੋਲ ਕਰਦੇ ਲੋਕ ਨੇ, ਕਈ ਵਾਰ ਵਿਚਾਰਧਾਰਕ ਵੀਡੀਓਜ਼ ਵੀ ਪਾਉਂਦੇ ਹਾਂ, ਰਾਜਨੀਤਿਕ ਵੀਡੀਓਜ਼ ਵੀ ਪਾਉਂਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਅੱਜ ਦੇਸ਼ ਦਾ ਵਰਤਾਰਾ ਹੈਗਾ, ਜਿਵੇਂ ਕਾਰਪੋਰੇਟ ਜਿਹੜੇ ਹੈ ਸਾਰੇ ਮੁਲਕ ਦੀਆਂ ਜਿਹੜੇ ਸਾਧਨ ਹੈ ਉਹਨਾਂ ਤੇ ਕਬਜ਼ਾ ਕਰਨ ਨੂੰ ਫਿਰਦੇ ਹੈ, ਤੇ ਆਮ ਲੋਕਾਂ ਦੇ ਵਿੱਚ ਹੋਰ ਬਹੁਤ ਸਾਰੇ ਲੋਕ ਵੀ ਬੜਾ ਯੋਗਦਾਨ ਪਾ ਰਹੇ ਆ, ਅਸੀਂ ਉਹਨਾਂ ਦੇ ਯੋਗਦਾਨ ਨੂੰ ਸਲੂਟ ਕਰਦੇ ਹਾਂ। ਪੰਜਾਬੀ ਦੇ ਵਿੱਚ ਕਿਉਂਕਿ ਉਹ ਜਾਂ ਤਾਂ ਹਿੰਦੀ 'ਚ ਹੈ ਜਾਂ ਅੰਗਰੇਜ਼ੀ 'ਚ ਆਉਂਦੇ ਆ ਬਹੁਤ ਸਾਰੇ, ਪੰਜਾਬੀ ਦੇ ਵਿੱਚ ਇਸ ਕਿਸਮ ਦਾ ਬਹੁਤ ਘੱਟ ਹੈ। ਅਸੀਂ ਸਮਝਦੇ ਹਾਂ ਵੀ ਪੰਜਾਬੀ ਦੇ ਜਿਹੜੇ ਪਾਠਕ ਤੇ ਦਰਸ਼ਕ ਨੇ ਉਹਨਾਂ ਵਾਸਤੇ ਇਹ ਦੋਨੇ ਹੀ ਚੀਜ਼ਾਂ ਬਹੁਤ ਹੀ ਜ਼ਰੂਰੀ ਨੇ, ਤਾਂ ਕਿ ਇੱਕ ਤਾਂ ਉਹ ਕਾਰਪੋਰੇਟਾਂ ਦੀ ਲੁੱਟ ਤੋਂ ਅਵੇਅਰ ਹੋ ਕੇ ਜੋ ਸਾਰੇ ਤਬਕਿਆਂ ਤੇ ਅਸਰ ਪਾ ਰਹੀ ਹੈ, ਮਜ਼ਦੂਰਾਂ ਤੋਂ ਲੈ ਕੇ ਕਿਸਾਨਾਂ ਤੋਂ, ਜਿਹੜੇ ਆਮ ਮਿਹਨਤੀ ਲੋਕ ਕਾਰੋਬਾਰੀ ਵੀ ਹੈ ਉਹਨਾਂ ਤੇ, ਇੱਕ ਤਾਂ ਉਹਦੇ ਤੋਂ ਜਾਗਰੂਕ ਹੋ ਸਕਣ। ਦੂਜਾ ਜਿਹੜਾ ਇੱਕ ਭਰਾ ਮਾਰੂ ਜੰਗ ਕਰਾਉਣ ਦੀ ਇੱਕ ਸਥਿਤੀ ਬਣਾਈ ਜਾ ਰਹੀ ਹੈ ਵੀ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਲੜਾ ਕੇ, ਦੰਗੇ ਫਸਾਦ ਕਰਾ ਕੇ ਆਪਣੇ ਰਾਜ ਨੂੰ ਲੰਬਾ ਕਰਿਆ ਜਾਵੇ, ਉਹਦੇ ਬਾਰੇ ਵੀ ਇਹ ਦੋਨੇ ਹੀ ਪਲੇਟਫਾਰਮ ਬਹੁਤ ਚੰਗੀ ਤਰ੍ਹਾਂ ਨਾਲ ਲੋਕਾਂ ਨੂੰ ਆਪੋ ਆਪਣੀ ਢੰਗ ਦੀ ਸੂਚਨਾ ਦਿੰਦੇ ਹੈ। ਅਸੀਂ ਸਮਝਦੇ ਹਾਂ ਵੀ ਦੇਸ਼ ਦੇ ਜਿਹੜੇ ਹਾਲਾਤ ਹੈ, ਜੋ ਪੰਜਾਬ ਦੇ ਹਾਲਾਤ ਹੈ, ਜਿਸ ਤਰ੍ਹਾਂ ਨਾਲ ਘੋਲਾਂ ਦੇ ਵੱਡੇ ਪਿੜ ਵੱਜ ਰਹੇ ਹੈ, ਉਹਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਰੈਲੇਵੈਂਸ ਹੈ। ਤੇ ਫਿਰ ਵੀ ਜੇ ਦਰਸ਼ਕਾਂ ਨੂੰ ਕੋਈ ਲੱਗੂਗਾ ਉਹ ਸਾਨੂੰ ਜ਼ਰੂਰ ਸੁਝਾਅ ਦੇਣ, ਸਾਨੂੰ ਉਹਨਾਂ ਦੇ ਸੁਝਾਅ ਸਿਰ ਮੱਥੇ, ਤਾਂ ਕਿ ਅਸੀਂ ਆਪਣੇ ਸੀਮਿਤ ਸਾਧਨਾਂ ਨਾਲ, ਅਸੀਂ ਕੋਈ ਇਹਦੇ ਤੇ ਕੋਈ ਖਰਚੇ ਨਹੀਂ ਹੁੰਦੇ, ਨਿੱਜੀ ਐਫਰਟ ਹੀ ਹੈ ਇੱਕ ਕਿਸਮ ਦੀ ਜਿਹਦੇ ਨਾਲ ਅਸੀਂ ਇਹਨੂੰ ਚਲਾ ਰਹੇ ਹਾਂ। ਕੋਈ ਇਹਦੇ ਬਜਟ ਨਹੀਂ ਰੱਖੇ ਹੋਏ, ਕੋਈ ਕੁਛ ਨਹੀਂ ਰੱਖਿਆ ਹੋਇਆ, ਤੇ ਇਹ ਆਪਣੇ ਆਪ 'ਚ ਇੱਕ ਕਿਸਮ ਦਾ ਅਸੀਂ ਸਮਝਦੇ ਹਾਂ ਵੀ ਇੱਕ ਲੋਕਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਇਹਦੇ ਵਿੱਚ ਇਹ ਹੋ ਸਕਦੀ ਹੈ ਕਿ ਉਹ ਇੱਕ ਇਹਦੇ ਸੁਝਾਅ ਦੇਣ, ਇਹਨੂੰ ਹੋਰ ਅਮੀਰ ਕਿਵੇਂ ਬਣਾਇਆ ਜਾ ਸਕਦਾ ਹੈ, ਹੋਰ ਇਹਨੂੰ ਪਾਪੂਲਰ ਕਿਵੇਂ ਕਰਿਆ ਜਾ ਸਕਦਾ ਹੈ। ਫੇਸਬੁੱਕ ਦੇ ਉੱਤੇ ਸਾਡੇ ਜਿਹੜੇ ਹੈ ਤਕਰੀਬਨ 5700 ਫਾਲੋਅਰ ਨੇ ਸਾਡੇ। ਅਸੀਂ ਇਹਨੂੰ ਕੋਈ ਬਹੁਤ ਵੱਡੀ ਗਿਣਤੀ ਤਾਂ ਨਹੀਂ, ਪਰ ਫਿਰ ਵੀ ਇਹਨੂੰ ਅਸੀਂ ਛੋਟੀ ਵੀ ਨਹੀਂ ਮੰਨਦੇ। ਜਿਹੜੀ YouTube ਹੈ ਉਹਦੇ ਉੱਤੇ ਵੀ ਕੋਈ 1300 1400 ਬੰਦਾ ਇਹਦਾ ਜਿਹੜਾ ਹੈਗਾ ਉਹ ਹੈਗਾ ਸਬਸਕ੍ਰਾਈਬਰ। ਸੋ ਇਹ ਗਿਣਤੀਆਂ ਹੋਰ ਵਧਣ, ਇਹ ਅਸੀਂ ਦਰਸ਼ਕਾਂ ਤੋਂ ਉਮੀਦ ਰੱਖਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਇਸ ਮੌਕੇ ਦੇ ਉੱਤੇ ਦਰਸ਼ਕਾਂ ਨੂੰ ਇੱਕ ਅਪੀਲ ਵੀ ਹੈ ਕੀਤੀ ਵੀ ਦੀ ਗਿਣਤੀ ਹੋਰ ਵਧਾਈ ਜਾਵੇ। ਹਨੇਰੇ ਦੇ ਵਿੱਚ ਇੱਕ ਜੁਗਨੂ ਜਗਾਉਣ ਦਾ ਜਿਹੜਾ ਸਾਡਾ ਇੱਕ ਯਤਨ ਹੈ, ਉਹ ਅਸੀਂ ਲਗਾਤਾਰ ਕਰਦੇ ਰਹਾਂਗੇ। ਇਹ ਵਾਅਦਾ ਵੀ ਕਰਦੇ ਹਾਂ ਤੁਹਾਡੇ ਸਾਰੇ ਦਰਸ਼ਕਾਂ ਦੇ ਨਾਲ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਹੁਣ ਤੱਕ ਜਿਹੜਾ ਤੁਸੀਂ ਸਾਨੂੰ ਸਹਿਯੋਗ ਦਿੱਤਾ, ਤੇ ਹੋਰ ਸਹਿਯੋਗ ਜਿਹੜਾ ਵਡੇਰਾ ਹੋਰ ਤੁਸੀਂ ਕਰੋ, ਇਹਦੀ ਅਸੀਂ ਆਸ ਵੀ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸ਼ੁਕਰੀਆ ਜੀ ਤੁਹਾਡਾ।
ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, thank you very much.